ਖਗਪਤ, ਇਹਦਾ ਅਰਥ ਹੋ ਗਿਆ ਜੀ ਪੰਛੀਆਂ ਦਾ ਰਾਜਾ। ਖਗਪਤ ਪਰਬਲ ਪਰਾਕਰਮੀ, ਪਰਬਲ ਪਰਾਕਰਮੀ ਸਿੱਧੇ ਅਰਥ ਕਰਨਾ ਬੜੀ ਤਾਕਤ ਵਾਲਾ ਹੈ, ਇਹਦੇ ਵਰਗਾ ਪਰਾਕਰਮੀ ਕੋਈ ਨਹੀਂ, ਇਹਦੀ ਜਿੰਨੀ ਸ਼ਕਤੀ ਕਿਸੇ ਕੋਲ ਨਹੀਂ। ਖਗਪਤ ਪਰਬਲ ਪਰਾਕਰਮੀ ਪਰਮਹੰਸ, ਪਰ ਜੇ ਕਿਤੇ ਗੁਰੂ ਵੱਲ ਜੁੜ ਪਏ ਤੇ ਏਦੂ ਸਿਆਣਾ ਕੋਈ ਹੈ ਹੀ ਨਹੀਂ। ਇਹ ਪਰਮਹੰਸ ਵੀ ਹੈ, ਤੇਜ਼ ਵੀ ਬੜਾ ਹੈ, ਤਾਕਤ ਵਾਲਾ ਵੀ ਬੜਾ ਹੈ, ਤੇ ਅੱਤ ਦਾ ਸਿਖਰ ਦਾ ਪਰਮਹੰਸ। ਖਗਪਤ ਪਰਬਲ ਪਰਾਕਰਮ ਪਰਾਕਰਮੀ ਪਰਮਹੰਸ ਚਾਤਰ, ਚਲਾਕ ਬੜਾ ਜੇ। ਕਹਿੰਦਾ ਜਿਹਦੇ ਚ ਰਹਿੰਦਾ ਉਹਨੂੰ ਹੀ ਧੋਖਾ ਦੇਈ ਜਾਂਦਾ ਹੈ। ਸਾਨੂੰ ਕਰਦੇ ਇਸ ਤਰ੍ਹਾਂ ਨਾ ਚਾਤਰ। ਤੇ ਨਾਲ ਕਹਿੰਦੇ ਨੇ ਬੰਦਾ ਜਦੋਂ ਬੈਠਦਾ ਹੈ ਆਪਣਾ ਧਿਆਨ ਇੱਕ ਪਾਸੇ ਹੋਵੇਗਾ, ਮੂੰਹ ਇੱਕ ਪਾਸੇ ਕਰਾਂਗੇ ਨਾ ਸਰੀਰਕ ਤੌਰ ਤੇ। ਜੇ ਮੈਂ ਕਥਾ ਕਰ ਰਿਹਾ ਤੁਸੀਂ ਮੇਰੇ ਵੱਲ ਦੇਖੋਗੇ, ਇੱਕੋ ਵੇਲੇ ਅੱਗੇ ਤੇ ਪਿੱਛੇ ਨਹੀਂ ਦੇਖ ਸਕਾਂਗੇ। ਜੇ ਪਿੱਛੇ ਦੇਖੋਗੇ ਤੇ ਅੱਗੇ ਨਹੀਂ ਦੇਖਿਆ ਜਾਣਾ। ਭਾਈ ਸਾਹਿਬ ਕਹਿੰਦੇ ਨੇ ਚੌ ਮੁਖਾ ਜੇ, ਇਹ ਸੰਗਤ 'ਚ ਬੈਠਾ ਬੈਠਾ ਇਹ ਘੁੰਮ ਜਾਂਦਾ, ਚਾਰ ਚੁਫੇਰੇ ਕੈਮਰੇ ਦੀ ਤਰ੍ਹਾਂ ਇੱਕ ਖਿੰਨ ਵੀ ਸਭ ਕੁਝ ਲੈ ਆਉਂਦਾ ਹੈ। ਇਹ ਚਾਰ ਮੁਖਾ ਹੈ। ਦੁਮੂਈ ਤਾਂ ਸੁਣੀ ਹੈ ਸੱਪ ਦੁਮੂਆ, ਇਹ ਚੌ ਮੂੰਹਾ ਹੈ। ਖਗਪਤ ਪਰਬਲ ਪਰਾਕਰਮੀ ਪਰਮਹੰਸ ਚਾਤਰ ਚਤੁਰਮੁਖ। ਅੱਗੇ ਹੈ ਚੰਚਲਾ। ਚੰਚਲਾ ਦਾ ਵੈਸੇ ਲਫ਼ਜ਼ੀ ਅਰਥ ਹੁੰਦਾ ਬਿਜਲੀ। ਚੰਚਲਾ ਚਪਲ ਹੈ, ਇਹ ਬਿਜਲੀ ਨਾਲੋਂ ਵੀ ਚੰਚਲ ਹੈ। ਜਿਵੇਂ ਮੰਨ ਲਓ ਅਸਮਾਨ ਤੇ ਬਿਜਲੀ ਚਮਕੀ ਜੀ, ਕਿੰਨੀ ਚੰਚਲ, ਇੱਕ ਖਿੰਨ ਚ ਉਹਨੇ ਝਲਕਾਰਾ ਦਿੱਤਾ, ਅਗਲੇ ਖਿੰਨ ਪਤਾ ਨਹੀਂ ਕਿੱਥੇ ਅਲੋਪ ਹੋ ਗਈ। ਮਹਾਰਾਜ ਕਹਿੰਦੇ ਆ ਇਹ ਉਸ ਬਿਜਲੀ ਨਾਲੋਂ ਵੀ ਚੰਚਲ ਏ, ਇੱਕ ਖਿੰਨ ਚ ਫੁਰਨਾ ਇਹ ਬਣਾਉਂਦਾ, ਪਤਾ ਨਹੀਂ ਦੂਜੀ ਵਾਰੀ ਕਿੱਥੇ ਉੱਡ ਜਾਂਦਾ। ਇਹ ਸਮਝ ਨਹੀਂ ਪੈ ਰਹੀ। ਖਗਪਤ ਪਰਬਲ ਪਰਾਕਰਮੀ ਪਰਮਹੰਸ ਚਾਤੁਰ ਚਤੁਰਮੁਖ ਚੰਚਲਾ ਚਪਲ ਹੈ। ਹੁਣ ਅਗਲੀ ਹੈ ਗਿਣਤੀ, ਮਣ ਤੇ ਮਨ। ਭੁਜ ਬਲੀ, ਭੁਜ ਦਾ ਅਰਥ ਹੋ ਗਿਆ ਬਾਹਾਂ ਭੁਜਾਵਾਂ, ਤੇ ਬਲੀ ਦਾ ਅਰਥ ਹੈ ਤਾਕਤ ਵਾਲਾ, ਬਲੀ ਦਾ ਅਰਥ ਹੈ ਤਾਕਤ, ਸ਼ਕਤੀਸ਼ਾਲੀ ਕਹਿ ਲਓ। ਕਹਿੰਦੇ ਇਹਦੀਆਂ ਬਾਹਾਂ 'ਚ ਬੜੀ ਤਾਕਤ ਜੇ, ਜਿਹਨੂੰ ਪੰਜਾਬੀ 'ਚ ਕਹਿ ਲਓ ਬਾਹੂਬਲੀ ਹੈ ਇਹ। ਭੁਜ ਬਲੀ ਅਸ਼ਟਭੁਜਾ, ਇੰਨਾ ਸ਼ਕਤੀਸ਼ਾਲੀ ਇਹਦੀਆਂ ਅੱਠ ਬਾਹਾਂ ਨੇ। ਪਹਿਲਾਂ ਮੈਂ ਇਹ ਅਰਥ ਕਰਾਂਗਾ, ਫਿਰ ਆਪਾਂ ਵੇਖਾਂਗੇ ਵੀ ਭਾਈ ਸਾਹਿਬ ਦੱਸਦੇ ਕੀ ਪਏ ਆ। ਭੁਜ ਬਲੀ ਬਾਹੂਬਲੀ ਹੈ, ਅਸ਼ਟਭੁਜਾ ਅੱਠ ਇਹਦੀਆਂ ਬਾਹਾਂ ਨੇ। ਜਾ ਕੇ ਚਾਲੀਸ ਕਰ, ਚਾਲੀ ਇਹਦੇ ਹੱਥ ਨੇ। ਇੱਕ ਸੌ ਸੱਠ ਪਾਉ, ਜਿਵੇਂ ਹੁਣ ਮੈਂ ਬਿੰਦੀ ਲਾ ਕੇ ਬੋਲ ਰਿਹਾ ਪਾਉ, ਫਿਰ ਮੈਂ ਜਦੋਂ ਅਰਥ ਕਰਾਂਗਾ ਬਿੰਦੀ ਤੋਂ ਬਿਨਾਂ ਹੋਣਗੇ ਤੇ ਦੋ ਅਰਥ ਨੇ। ਫਿਰ ਬੇਨਤੀ, ਭੁਜ ਬਲੀ ਅਸ਼ਟਭੁਜਾ ਜਾਂ ਕੇ ਚਾਲੀਸ ਕਰ ਇੱਕ ਸੌ ਸੱਠ ਪਾਉ, ਇੱਕ ਸੌ ਤੇ ਸੱਠ ਪੈਰ ਨੇ। ਚਾਲ ਚਲਾ ਚੱਲ ਹੈ, ਕਹਿੰਦੇ ਇਹਨੂੰ ਕਾਬੂ ਕਰ ਲਏਗਾ?
ਜਿਹਦੇ ਦੋ ਬਾਹਾਂ ਨੇ ਉਹਨੇ ਦੁਨੀਆ ਦੀ ਬੱਸ ਕਰਾਈ ਪਈ ਤੇ ਅੱਠ ਬਾਹਾਂ ਲਈ ਫਿਰਦਾ। ਜਿਹਦੇ ਦੋ ਹੱਥ ਨੇ ਉਹ ਨਹੀਂ ਟਿਕਣ ਦਿੰਦਾ ਤੇ ਚਾਲੀ ਹੱਥ ਨੇ। ਉਹ ਬੰਦੇ ਦੇ ਦੋ ਪੈਰ ਨੇ ਨਹੀਂ ਟਿਕਦਾ ਪਿਆ, ਇਹਦੇ ਤੇ ਇੱਕ ਸੌ ਸੱਠ ਪੈਰ ਨੇ, ਇਹ ਦਿਨੇ ਵੀ ਚੱਲਦਾ ਤੇ ਰਾਤ ਨੂੰ ਚੱਲਦਾ, ਥੱਕਦਾ ਕਦੀ ਨਹੀਂ। ਇਹ ਅਖਰੀ ਅਰਥ ਹੋ ਗਿਆ ਨਾ ਜੀ। ਹੁਣ ਮੈਂ ਆਪ ਜੀ ਦਾ ਧਿਆਨ ਦਿਵਾਉਣਾ ਚਾਹਨਾ ਮਣ ਵੱਲ। ਇਹ ਅਸਲ 'ਚ ਮਨ ਦੀ ਮਣ ਦੀ ਗਿਣਤੀ ਬਜ਼ੁਰਗਾਂ ਨੂੰ ਪਤਾ ਹੈ। ਅਸਲ 'ਚ ਸਾਡੇ ਜੋ ਪੰਜਾਬ ਵਿੱਚ ਸੀ ਅੱਠ ਪੰਸੇਰੀਆਂ ਹੁੰਦੀਆਂ ਸਨ। ਮੈਂ ਤਾਂ ਕਿਹਾ ਵੀ ਜਿਹੜੇ ਇੱਥੋਂ ਦੇ ਸਮਝ ਨਹੀਂ ਪੈਣੀ, ਪਰ ਮੈਂ ਯਤਨ ਕਰਾਂਗਾ, ਇਹ ਖਜ਼ਾਨਾ ਹੈ ਸਾਡਾ ਗੁਰਮਤਿ ਦਾ। ਪੰਜ ਅੱਠ ਪੰਸੇਰੀਆਂ ਕਹਿੰਦੇ ਸਨ। ਪੰਜ ਸੇਰੀ ਸਿੱਧਾ ਜਿਹਾ ਅੱਖਰ ਸੀ, ਪੂਰਾ ਲਫ਼ਜ਼ ਤਾਂ ਇਹ ਸੀ ਪੰਜ ਸੇਰੀ, ਤੇ ਸਾਡੇ ਬਜ਼ੁਰਗ ਇਹੀ ਕਹਿੰਦੇ ਸਨ ਪੰਸੇਰੀਆਂ, ਇਹੀ ਕਹਿੰਦੇ ਸਨ ਨਾ ਜੀ, ਪੰਜ ਸੇਰੀ ਨਹੀਂ ਸਨ ਕਹਿੰਦੇ, ਪੰਜ ਸੇਰੀਆਂ, ਅੱਠ ਪੰਸੇਰੀਆਂ। ਇਹਦਾ ਮਤਲਬ ਜਿਹਦੇ ਵਿੱਚ ਅੱਠ ਸੇਰ ਨੇ, ਕਿਲੋ ਨਹੀਂ, ਸੇਰ ਵੱਖਰੇ ਨੇ, ਕਿਲੋ ਵੱਖਰੇ ਨੇ। ਹੁਣ ਜਿੱਥੇ ਪੰਜ ਸੇਰ ਇਕੱਠੇ ਹੋ ਜਾਣ, ਸਮਝ ਗਿਆ ਜੀ, ਪੰਜ ਸੇਰ ਤਾਂ ਪੰਸੇਰੀ ਬਣਿਆ ਨਾ। ਪੰਸੇਰੀ ਦਾ ਮਤਲਬ ਹੈ ਪੰਜ ਸੇਰ। ਜੇ ਪੰਜ ਸੇਰ ਜੋ ਜੋਖ ਲਵੋ, ਤੋਲ ਲਵੋ, ਤੇ ਕੀ ਬਣਦੀ ਸੀ ਉੱਥੇ? ਇੱਕ ਪੰਸੇਰੀ। ਹੁਣ ਅੱਠ ਪੰਸੇਰੀਆਂ ਹੋਣ, ਅੱਠ ਪੰਜਾ ਚਾਲੀ, ਚਾਲੀ ਸੇਰ ਹੋ ਗਏ ਨਾ, ਤੇ ਚਾਲੀ ਸੇਰ ਦਾ ਮਣ ਹੁੰਦਾ। ਇਹਨੂੰ ਫਿਰ ਮੈਂ ਖੋਲਣਾ ਥੋੜਾ ਜਿਹਾ, ਕਿਉਂਕਿ ਬੜਾ ਟੇਕ ਕੇ ਸਮਝਣ ਵਾਲਾ ਇਹ ਇਹ ਤੁਕ ਨੂੰ। ਭੁਜ ਬਲੀ ਅਸ਼ਟ ਭੁਜਾ, ਇਹਦੀਆਂ ਅੱਠ ਬਾਹਾਂ ਨੇ, ਅੱਠ ਬਾਹਾਂ ਨੇ। ਜਿਹੜਾ ਮਿੰਤੀ ਵਾਲਾ ਮਣ ਹੈ, ਉਹਦੀਆਂ ਅੱਠ ਪੰਜ ਸੇਰੀਆਂ ਇਕੱਠੀਆਂ ਹੋਣ ਤੇ ਉਹਨੂੰ ਚਾਲੀ ਸੇਰ ਬਣਦਾ ਹੈ। ਉਹਨੂੰ ਤਾਂ ਕਿਹਾ ਵੀ ਇਹਦੀਆਂ ਅੱਠ ਬਾਹਾਂ ਨੇ। ਅੱਠ ਬਾਹਾਂ ਦਾ ਮਤਲਬ ਕਿ ਪੰਜ ਸੇਰੀਆਂ ਅੱਠ ਵਾਰੀ ਤੋਲੋ ਤੇ ਤਾਂ ਬਣਦਾ ਇੱਕ ਮਣ। ਤੇ ਮਹਾਰਾਜ ਕਹਿੰਦੇ ਜਿਵੇਂ ਉਹਦੀਆਂ ਅੱਠ ਪੰਜ ਸੇਰੀਆਂ ਨੇ, ਇਸ ਅੰਦਰ ਵਾਲੇ ਮਨ ਵਿੱਚ ਝਾਤੀ ਮਾਰ ਕੇ ਵੇਖੋ, ਇਹਦੀਆਂ ਅੱਠ ਬਾਹਾਂ ਨੇ। ਮੈਂ ਅੱਜ ਵੀ ਕਹਾਂਗਾ, ਜਿਹੜੀ ਮੈਂ ਵਿਆਖਿਆ ਹੁਣ ਕਰ ਰਿਹਾ, ਮੇਰਾ ਯਤਨ ਹੈ ਕਿ ਸਤਿਗੁਰੂ ਮਿਹਰ ਕਰੇ ਇਹਦੇ ਸੰਬੰਧੀ ਹੋਰ ਡੂੰਘੀ ਖੋਜ ਕਰ ਸਕੀਏ, ਕਿਉਂਕਿ ਉਹਨਾਂ ਨੇ ਸਿਰਫ ਇੱਥੇ ਗਿਣਤੀ ਦਿੱਤੀ, ਇਹ ਨਹੀਂ ਦੱਸਿਆ ਕਿ ਮਨ ਦੀਆਂ ਅੱਠ ਬਾਹਾਂ ਕਿਹੜੀਆਂ ਨੇ। ਮੇਰੇ ਦਾ ਮਤਲਬ ਹੈ ਕੁਛ, ਉਹ ਸਾਨੂੰ ਖੋਜ ਵੱਲ ਤੋਰ ਰਿਹਾ। ਮੈਂ ਕਾਫੀ ਪੁਰਾਤਨ ਟੀਕੇ ਵੀ ਦੇਖਿਆ। ਦੇਖੋ ਇੱਥੇ ਫਿਰ ਸੁਣਿਓ, ਭੁਜ ਬਲੀ ਅਸ਼ਟ ਭੁਜਾ, ਫਿਰ ਸਮਝ ਗਏ, ਅੱਠ ਪੰਸੇਰੀਆਂ ਹੋਣ, ਇਹ ਅੰਦਰ ਵਾਲੇ ਮਨ ਦੀਆਂ ਅੱਠ ਬਾਹਾਂ ਨੇ, ਬਾਹਰ ਅੱਠ ਪੰਸੇਰੀਆਂ ਹੋਣ ਤੇ ਇੱਕ ਮਨ ਬਣ ਜਾਂਦਾ, ਸਿੱਧੀ ਗੱਲ। ਭੁਜ ਬਲੀ ਅਸ਼ਟ ਭੁਜਾ ਜਾਂ ਕੇ ਚਾਲੀਸ ਕਰ। ਹੁਣ ਜੇ ਉਹ ਉਹਨਾਂ ਅੱਠ ਪੰਸੇਰੀਆਂ ਨੂੰ ਇੱਕ ਇੱਕ ਸੇਰ ਚ ਕਰਨਾ ਹੋਵੇ ਤੇ ਫਿਰ ਚਾਲੀ ਸੇਰ ਹੋ ਗਏ ਨਾ। ਜਾਂ ਕੇ ਚਾਲੀਸ ਕਰ, ਜਿਵੇਂ ਬਾਹਰ ਦੇ ਮਣ ਦੇ ਚਾਲੀ ਸੇਰ ਹੋਣ ਤਾਂ ਉਹਦਾ ਭਾਰ ਮੁਕੰਮਲ ਹੁੰਦਾ ਹੈ। ਕਹਿਣ ਲੱਗੇ ਲੋਕੋ, ਅੰਦਰ ਵਾਲੇ ਮਨ ਦੀਆਂ ਅੱਠ ਬਾਹਾਂ ਜੇ ਤੇ ਜਿਹੜੇ ਬਾਹਰ ਦੇ ਮਣ ਦੇ ਚਾਲੀ ਸੇਰ ਨੇ, ਇਹਦੇ ਚਾਲੀ ਹੱਥ ਨੇ।
ਸਮਝ ਬੇਨਤੀ ਪੈ ਗਈ ਨਾ ਜੀ? ਭੁਜ ਬੁਲੀ ਅਸ਼ਟ ਭੁਜਾ ਜਾਂ ਕੇ ਚਾਲੀਸ ਕਰ, ਇਹ ਤਾਂ ਸਿੱਧਾ ਹੋ ਗਿਆ ਅੱਠ ਪੰਸੇਰੀਆਂ ਤੇ ਚਾਲੀ ਸੇਰ, ਗੱਲ ਤੇ ਇੱਕੋ ਹੀ। ਅੱਗੇ ਆ ਗਿਆ ਜੀ ਇੱਕ ਸੌ ਸੱਠ ਪਾਓ। ਹੁਣ ਮੈਂ ਪਾਉ ਨਹੀਂ ਕਰਾਂਗਾ। ਇੱਕ ਸੇਰ 'ਚ ਕਿੰਨੇ ਪਾ ਹੁੰਦੇ ਆ? ਚਾਰ। ਚਾਰ ਪਾ ਹੁਣ ਪਾਈਏ, ਚਾਰ ਪਾਈਏ ਹੁਣ ਤੇ ਇੱਕ ਸੇਰ ਬਣਦਾ ਹੈ। ਹੁਣ ਚਾਲੀ ਨੂੰ ਚਾਰ ਨਾਲ ਗੁਣਾ ਕਰ ਲਓ ਤੇ ਕਿੰਨੇ ਬਣ ਗਏ? ਇੱਕ ਸੌ ਸੱਠ। ਇੱਕ ਸੌ ਸੱਠ ਪਾਈਏ ਹੁਣ ਤਾਂ ਇੱਕ ਮਣ ਬਣਦਾ ਹੈ। ਗਿਣਤੀ ਉਹੀ ਚੱਲਦੀ ਹੈ। ਇੱਕ ਸੌ ਇੱਕ ਸੌ ਸੱਠ ਪਹਿਲਾਂ ਮੈਂ ਪੜ੍ਹਿਆ ਸੀ ਪਾਉ, ਜੇ ਮੈਂ ਐਸ ਮਣ ਦੇ ਅਰਥ ਕਰਾਂਗਾ ਤੇ ਮੈਂ ਇੱਕ ਸੌ ਸੱਠ ਪੈਰ ਕਹਾਂਗਾ। ਜੇ ਬਾਹਰ ਦੇ ਗਿਣਤੀ ਵਾਲੇ ਮਣ ਦੀ ਗੱਲ ਕਰਾਂਗਾ ਫਿਰ ਮੈਂ ਇੱਕ ਸੌ ਸੱਠ ਪਾਉ ਕਰਾਂਗਾ। ਇਸ ਤੇ ਹੈ ਨਾ, ਇਹ ਬਾਣੀ ਚ ਆਉਂਦਾ ਹੈ। ਹੁਣ ਜੇ ਕੋਈ ਕਹੇ ਜੀ ਨਹੀਂ ਜੀ ਇਹ ਸਮਝ ਨਹੀਂ ਪੈਂਦਾ, ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ, ਸਿੱਖ ਕੋਲ ਇਹ ਸ਼ਬਦ ਜਿਸ ਬੰਦੇ ਨੂੰ ਇਹੀ ਸ਼ੁਰੂ ਹੋ ਗਿਆ, ਨਹੀਂ ਜੀ ਸਾਨੂੰ ਤਾਂ ਗੱਲ ਗੁਰੂ ਦੀ ਸਮਝ ਹੀ ਨਹੀਂ ਪੈਂਦੀ, ਸਾਨੂੰ ਤਾਂ ਇਸ ਤਰ੍ਹਾਂ ਬਾਣੀ ਨਹੀਂ ਸਮਝ ਪੈਂਦੀ, ਯਾਦ ਰੱਖਿਓ ਪਤਨ ਵੱਲ ਜਾਂਦਾ ਪਿਆ ਜਿਹਨੂੰ ਗੁਰੂ ਦੀ ਸਮਝ ਨਹੀਂ ਪੈਂਦੀ। ਜੇ ਅੰਦਰੋਂ ਮੁਹੱਬਤ ਕਰਾਂਗੇ ਕਿਉਂ ਨਹੀਂ ਸਮਝ ਪਏਗੀ? ਇਹ ਇਕੱਲਾ ਕੈਮਿਸਟਰੀ ਦਾ ਸੂਤਰ ਨਹੀਂ, ਇਹ ਮੈਥ ਦੇ ਸੂਤਰ ਨਹੀਂ, ਸਵਾਲ ਨਹੀਂ ਕਿ ਇੱਕ ਪਾਸੇ ਜ਼ੋਰ ਲਾਓ, ਪੂਰਾ ਜ਼ੋਰ ਲਾਓ। ਤੇ ਕਈ ਵਾਰੀ ਅਸੀਂ ਪੜ੍ਹਦੇ ਰਹੇ, ਮਾਸਟਰ ਕਹਿੰਦੇ ਸਨ ਸਮਝ ਕੋਈ ਨਹੀਂ ਪੈਣੀ, ਰੱਟਾ ਹੀ ਲਾਓ। ਇਹ ਰੱਟੇ ਵਾਲਾ ਕੰਮ ਨਹੀਂ ਗੁਰਮੁਖੋ। ਤੁਸੀਂ ਇੱਕ ਕਦਮ ਗੁਰੂ ਨੂੰ ਜਾਣਨ ਲਈ ਜਾਓਗੇ, ਗੁਰੂ ਹਜ਼ਾਰਾਂ ਕਦਮ ਫੁਰਨਿਆਂ ਵਿੱਚ ਤੁਹਾਨੂੰ ਗਿਆਨ ਦੇਈ ਜਾਏਗਾ। ਇਹ ਇਹ ਜਿੰਦਾ ਹੈ। ਇੱਕ ਦਿਨ ਕਿਸੇ ਇੱਕ ਸਵਾਲ ਕੀਤਾ ਜੀ, ਬੜੇ ਕਈ ਵਾਰੀ ਹਾਂ ਸਵਾਲ ਸਕਾਰਾਤਮਕ ਕਰੇ ਤੇ ਸੁਹਿਰਦਤਾ ਵਾਲੇ ਕਰੇ ਤੇ ਦਿਲ ਕਰਦਾ ਵੀ ਖੋਜ ਕਰੀਏ ਲੱਭੀਏ, ਤੇ ਬੇਇੱਜ਼ਤੀ ਵਾਲੇ ਕਰੇ ਤੇ ਨੀਵੇਂ ਦਿਖਾਣ ਵਾਲੇ ਕਰੇ ਤੇ ਮੇਰਾ ਖਿਆਲ ਹੈ ਉੱਥੇ ਮੈਨੂੰ ਕੁਛ ਨਹੀਂ ਪਤਾ ਇੰਨਾ ਕੁ ਕਿ ਜਿੰਦ ਛੁੱਟ ਜੂਗੀ ਕਈ ਮਹੀਨੇ। ਉਹਨੇ ਇੱਕ ਸਵਾਲ ਕੀਤਾ ਜੀ ਵੀ ਅਸੀਂ ਜੀਭ ਤੇ, ਤੁਸੀਂ ਕਹਿੰਦੇ ਹੋ ਵਾਹਿਗੁਰੂ ਵਾਹਿਗੁਰੂ, ਤੇ ਜੀਭ ਤੇ ਖੰਡ, ਹਾਲਾ ਬਾਣੀ 'ਚ ਉਦਾਹਰਨ ਆਈ ਖੰਡ ਖੰਡ ਕਹਿਣ ਦੀ, ਭਾਈ ਗੁਰਦਾਸ ਸਾਹਿਬ ਨੇ ਕਿਹਾ ਜੇ ਖੰਡ ਖੰਡ ਕਹਿਣ ਨਾਲ ਮੂੰਹ ਨਹੀਂ ਮਿੱਠਾ ਹੁੰਦਾ ਤੇ ਵਾਹਿਗੁਰੂ ਕਹਿਣ ਨਾਲ ਰਸ ਕਿੱਥੋਂ ਆ ਜਾਊਗਾ? ਜ਼ਬਾਨ ਨਾਲ ਹੀ ਕਹਿ ਰਹੇ ਆ ਨਾ। ਜੇ ਖੰਡ ਖੰਡ ਕਹੀ ਜੋ, ਖੰਡ ਖੰਡ ਜਾਂ ਲੂਣ ਲੂਣ ਕਹੀ ਜਾਓ, ਕਿਸੇ ਖਾਣ ਵਾਲੇ ਪਦਾਰਥ ਦਾ ਨਾਂ ਲਓ, ਉਹ ਜਿੰਨੀ ਦੇਰ ਤੱਕ ਖੰਡ ਜੀਭ ਤੇ ਰੱਖੋਗੇ ਨਹੀਂ ਸਵਾਦ ਨਹੀਂ ਆਉਣਾ। ਤੇ ਕਹਿੰਦਾ ਇਸੇ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਕਹੀ ਜਾਓ, ਇਹਦਾ ਕਿਹੜਾ ਸਵਾਦ ਆਉਣਾ ਹੈ? ਮੇਰੇ ਮਨ 'ਚ ਆਈ ਵੀ ਗੱਲ ਤਰਕ ਠੀਕ ਹੈ ਅਗਲੇ ਦਾ, ਪਰ ਸਤਿਗੁਰਾਂ ਇੱਕ ਸਮੱਤ ਦਿੱਤੀ ਬਾਣੀ ਪੜ੍ਹਦੇ। ਮੈਂ ਕਿਹਾ ਵੀ ਸੁਣ ਸੱਜਣਾ, ਉਦੋਂ ਨਹੀਂ ਉੱਤਰ ਦਿੱਤਾ। ਮੈਂ ਕਿਹਾ ਵੀ ਭਾਈ ਇੰਨੀ ਕੁ ਸਮਝ ਪਈ ਹੈ ਕਿ ਖੰਡ ਜੀਭ ਤੋਂ ਵੱਖਰਾ ਪਦਾਰਥ ਹੈ, ਖੰਡ ਜੀਭ ਤੋਂ ਵੱਖਰਾ, ਉਹ ਬਾਹਰ ਪਿਆ, ਉਹਨੂੰ ਬਾਹਰ ਰੱਖਾਂਗੇ, ਉਹਦਾ ਜੀਭ ਨਾਲ ਕੀ ਸੰਬੰਧ, ਉਹ ਵੱਖਰਾ ਪਿਆ, ਉਹ ਆਏਗਾ ਛਿਨ ਕੁ ਸਵਾਦ ਦੇਗਾ, ਫਿਰ ਖਤਮ, ਜੀਭ ਖਾਲੀ। ਪਰ ਜਿਸ ਰੱਬ ਨੂੰ ਜਪਣਾ ਹੈ ਉਹ ਬਾਹਰ ਨਹੀਂ, ਉਹ ਸਰੀਰ ਦੇ ਅੰਦਰ ਹੈ। ਜਦੋਂ ਵਾਹਿਗੁਰੂ ਵਾਹਿਗੁਰੂ ਕਹੋਗੇ ਜੀਭ ਉੱਤੇ ਰਸ ਬਣ ਜਾਏਗਾ। ਖੰਡ ਉਹ ਕਹਿੰਦਾ ਵਾਕਈ ਵੀ ਗੱਲ ਸੋਚੀ ਨਹੀਂ ਕਦੀ। ਮੈਂ ਫਿਰ ਬੇਨਤੀ ਕਰਾਂਗਾ ਨੂੰ ਫਿਰ ਸੁਣਿਓ। ਭੁਜ ਬਲੀ ਅਸ਼ਟ ਭੁਜਾ ਜਾਂ ਕੇ ਚਾਲੀਸ ਕਰ ਇੱਕ ਸੌ ਸੱਠ ਪਾਓ। ਜਦੋਂ ਮੈਂ ਮਨ ਦੀ ਗੱਲ ਕਰਾਂਗਾ ਤੇ ਪਾਈਏ ਕਹਾਂਗਾ, ਜਦੋਂ ਮੈਂ ਅੰਦਰ ਵਾਲੇ ਮਨ ਦੀ ਗੱਲ ਕਰਾਂਗਾ ਫਿਰ ਮੈਂ ਪਾਉ ਕਹਾਂਗਾ। ਪਾਉ ਦਾ ਅਰਥ ਪੈਰ। ਤੇ ਮੈਂ ਆਪ ਨੂੰ ਬੇਨਤੀ ਕੀਤੀ, ਬਾਣੀ ਚ ਆਇਆ, ਤੁਸੀਂ ਆਰਤੀ ਪੜ੍ਹਦੇ ਹੋ, ਇੱਕ ਸ਼ਬਦ ਆਰਤੀ ਪੜ੍ਹਦੇ, ਦੋ ਸਿਰ ਮੰਗੂ ਚੂਨਾ ਪਾਓ ਕੀ ਹੋ ਸੰਗ ਲੂਨਾ। ਪਾਈਏ ਜੀ, ਪਾਓ ਦਾ ਅਰਥ ਪਾਣਾ ਨਹੀਂ, ਉਹਦਾ ਅਰਥ ਹੈ ਸੇਰ ਦੀ ਚੌਥਾਈ ਸਾਨੂੰ ਪਾ ਦਿਓ। ਗੁਰੂ ਸਾਹਿਬ ਭਾਈ ਸਾਹਿਬ ਕੀ ਕਹਿੰਦੇ ਆ ਕਿ ਮਨ ਕਿਉਂ ਨਹੀਂ ਕਾਬੂ ਆ ਰਿਹਾ? ਭਾਈ ਸਾਹਿਬ ਕਹਿੰਦੇ ਇੰਨਾ ਤੇਜ਼ ਭੱਜਦਾ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਿਹਾ, ਭੁਜ ਬਲੀ ਅਸ਼ਟ ਭੁਜਾ ਜਾਂ ਕੇ ਚਾਲੀਸ ਕਰ ਇੱਕ ਸੌ ਸੱਠ ਪਾਓ, ਇੱਕ ਸੌ ਸੱਠ ਪਾਉ, ਇੱਕ ਸੌ ਸੱਠ ਪਾਈਏ ਹੁਣ ਤਾਂ ਮਨ ਬਣਦਾ ਹੈ। ਕਹਿੰਦੇ ਨੇ ਇਹਦੇ ਤਾਂ ਇੱਕ ਸੌ ਸੱਠ ਪੈਰ ਨੇ, ਚਾਲ ਚਲਾ ਚੱਲ ਹੈ, ਇਹ ਤਾਂ ਸੁੱਤਿਆਂ ਆਹ ਪੈਰ ਥੱਕ ਜਾਂਦੇ ਨੇ, ਅੰਦਰ ਵਾਲੇ ਦੇ ਪੈਰ ਨਹੀਂ ਥੱਕਦੇ, ਉਹ ਸੁਪਨੇ 'ਚ ਹੀ ਤੁਰਿਆ ਫਿਰਦਾ। ਅੱਗੇ ਜੀ ਜਾਗਰਤ ਸੁਪਨ ਐਨਿਸ ਦੈ ਦਿਸ਼ ਧਾਵੈ ਸਾਧੋ ਇਹ ਮਨ ਗਹਿਓ ਨਾ ਜਾਈ। ਆਪਾਂ ਉਹਦੀ ਵਿਆਖਿਆ ਕਰ ਰਹੇ, ਸ਼ਬਦ ਤੋਂ ਦੂਰ ਨਹੀਂ ਜਾਣਾ। ਜਾਗਦਿਆਂ ਹੋਇਆਂ ਸੁਪਨੇ ਵਿੱਚ ਦਿਨ ਹੋਵੇ ਰਾਤ ਹੋਵੇ ਇਹ ਕੋਈ ਨਹੀਂ ਥੱਕਦਾ, ਦਸੇ ਪਾਸੇ ਦੌੜਦਾ। ਜਾਗਰਤ ਸੁਪਨ ਐਨਿਸ ਦੈ ਦਿਸ਼ ਧਾਵੈ ਤ੍ਰਿਭਵਨ ਪ੍ਰਤ ਹੋਏ ਆਵੇ ਇੱਕ ਪਲ ਹੈ, ਤਿੰਨ ਭਵਨ ਸੁਰਗ ਮੱਛ ਪਿਆਲੇ ਸੰਬੰਧੀ ਇੱਕ ਪਲ ਤੋਂ ਪਹਿਲਾਂ ਚੱਕਰ ਲਾ ਕੇ ਫਿਰ ਦੁਬਾਰਾ ਬੋਡੀ ਚ ਆ ਜਾਂਦਾ। ਅੱਗੇ ਗੱਲ ਭਾਈ ਸਾਹਿਬ ਨੇ ਕਹਿੰਦੀ, ਕਹਿੰਦੇ ਬੜੇ ਹੈਰਾਨਗੀ ਦੀ ਗੱਲ ਹੈ, ਜਿਹੜਾ ਪੰਛੀ ਪਿੰਜਰੇ 'ਚ ਬੱਝਾ ਕੈਦ ਹੋਵੇ ਉਹ ਕਦੀ ਉੱਡਦਾ ਦੇਖਿਆ? ਜੇ ਖੋਲੋਗੇ ਨਹੀਂ ਪਿੰਜਰਾ ਤਾਂ ਪਿੰਜਰੇ ਵਿੱਚ ਬੰਦ ਏ, ਉਹਨੇ ਅੰਦਰ ਰਹਿਣਾ, ਖੁੱਲ੍ਹਣਾ ਹੀ ਨਹੀਂ, ਖੁੱਲੇਗਾ ਤੇ ਉੱਡੇਗਾ। ਕਹਿਣ ਲੱਗੇ ਬੜਾ ਚਲਾਕ ਜੇ, ਸਰੀਰ ਦੇ ਪਿੰਜਰੇ 'ਚ ਰਹਿੰਦਾ ਹੈ, ਇਹਦਾ ਬੂਹਾ ਵੀ ਕਦੀ ਨਹੀਂ ਖੋਲੀਦਾ, ਰਾਤ ਨੂੰ ਸੁੱਤਿਆਂ ਵੀ ਬਾਹਰ ਭੱਜ ਜਾਂਦਾ। ਪਿੰਜਰੀ ਮੈਂ ਅਛਤ ਨਾ ਉੱਡਤ ਨਾ ਪਹੁੰਚੇ ਕੋ, ਜਿਹੜਾ ਪਿੰਜਰੇ 'ਚ ਹੁੰਦਾ ਹੈ ਉਹ ਕਿਵੇਂ ਉੱਡੇਗਾ? ਪਰ ਕਹਿਣ ਲੱਗੇ ਸਰੀਰ ਪਿੰਜਰੇ ਵਿੱਚ ਰਹਿੰਦਾ ਹੋਇਆ ਵੀ ਇਹ ਚਾਰ ਚੁਫੇਰੇ ਭੱਜਦਾ ਪਿਆ ਹੈ। ਪੁਰ ਪੁਰ ਪੂਰ ਗਿਰ ਥਲ ਜਲ ਹੈ, ਇਹ ਸ਼ਹਿਰਾਂ 'ਚ ਤੁਰਿਆ ਫਿਰਦਾ, ਪਹਾੜਾਂ ਤੇ ਤੁਰਿਆ ਫਿਰਦਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਇਹ ਇੰਨਾ ਚਲਾਕ ਹੈ, ਇਹਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ ਕਿ ਕਬਹੂ ਜੀਅੜਾ ਊਬ ਚਲਤ ਹੈ ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਖੈਤ ਹੈ ਚਾਰੇ ਕੁੰਡਾਂ ਭਾਲੇ। ਗੁਰੂ ਸਾਹਿਬ ਕਹਿੰਦੇ ਟਿਕ ਨਹੀਂ ਰਿਹਾ, ਇਹ ਭੱਜ ਰਿਹਾ ਹੈ। ਪਰ ਇਹ ਗੱਲ ਹੋਰ, ਜੇ ਕਿਤੇ ਟਿਕ ਜਾਏ। ਅਸੀਂ ਇਹ ਫਰਾਈਡ ਵਾਲੇ ਦੀ ਬਜਾਏ ਗੁਰੂ ਗ੍ਰੰਥ ਸਾਹਿਬ ਜਿਹੜੇ ਮਨ ਦੀਆਂ ਗੱਲਾਂ ਕੀਤੀਆਂ ਨੇ, ਮੈਂ ਤਾਂ ਸਿੱਧੀ ਗੱਲ ਕਹਿਣਾ ਹੁੰਨਾ ਕਿ ਮਨ ਆਤਮਾ ਤੇ ਇੰਦਰੀਆਂ ਦੇ ਵਿਚਕਾਰ, ਬੜੀ ਸਿੱਧੀ ਗੱਲ, ਆਤਮਾ ਅਤੇ ਇੰਦਰੀਆਂ ਦੇ ਵਿਚਕਾਰ ਸ਼ਕਤੀ ਹੈ। ਜਦੋਂ ਉਹ ਐਨਰਜੀ ਆਤਮ ਵੱਲ ਜਾਂਦੀ ਏ ਉਦੋਂ ਠੰਡ ਪਾ ਦਿੰਦੀ ਏ, ਜਦੋਂ ਇੰਦਰੀਆਂ ਵੱਲ ਆਉਂਦੀ ਏ ਉਦੋਂ ਅੱਗ ਲਾ ਦਿੰਦੀ ਏ। ਬਸ ਇਹਦੇ ਵਿੱਚ ਹੈ ਖਲੋਤਾ। ਇਹਨੂੰ ਹੋਰ ਸਮਝਣ ਲਈ ਕਿ ਜਦੋਂ ਇਹ ਪਦਾਰਥਾਂ ਵੱਲ ਝੁਕਦਾ ਹੈ ਉਦੋਂ ਭੋਗੀ ਬਣ ਜਾਂਦਾ ਹੈ, ਜਦੋਂ ਸਭ ਕੁਝ ਭੋਗ ਪਾ ਕੇ ਕਿਤੇ ਗੁਰੂ ਵਾਲੇ ਪਾਸੇ ਆਉਂਦਾ ਉਦੋਂ ਜੋਗੀ ਬਣ ਜਾਂਦਾ ਹੈ। ਇਸ ਨੂੰ ਗੁਰੂ ਜੀ ਨੇ ਬਾਣੀ ਵਿੱਚ ਕਿਹਾ, ਮਨ ਭੋਗੀ ਮਨ ਜੋਗੀਆ ਮਨ ਮੂਰਖ ਗਾਵਾਰ। ਇਹ ਕਿਸ ਕਿਸ ਤਰ੍ਹਾਂ ਬਦਲਦਾ ਪਿਆ। ਮਹਾਰਾਜ ਕਹਿੰਦੇ ਨੇ ਮਨ ਭੋਗੀ ਮਨ ਜੋਗੀਆ ਮਨ ਮੂਰਖ ਗਾਵਾਰ ਮਨ ਦਾਤਾ, ਇਹ ਕਦੀ ਵੰਡਦਾ ਸਭ ਕੁਝ, ਮਨ ਮੰਗਤਾ ਮਨ ਸਿਰ ਗੁਰ ਕਰਤਾਰ। ਕਹਿਣ ਲੱਗੇ ਜੋਗੀ ਭੋਗੀ ਮੰਗਤਾ ਦਾਨੀ ਸਭ ਕੁਝ ਬਣਦਾ ਹੈ। ਇਹ ਕਾਬੂ ਤਾਂ ਹੁੰਦਾ ਜਦੋਂ ਇਹਦੇ ਸਿਰ ਉੱਤੇ ਗੁਰੂ ਕਰਤਾਰ ਦਾ ਕੁੰਡਾ ਆ ਜਾਏ, ਫਿਰ ਇਹ ਕਾਬੂ ਹੁੰਦਾ। ਮਨ ਸਿਰ ਗੁਰ ਕਰਤਾਰ, ਇਹ ਕਾਬੂ ਆ ਜਾਏ। ਮਨ ਨੂੰ ਸਾਧਨ ਨਹੀਂ। ਅਨੇਕਾਂ ਉਦਾਹਰਨਾਂ ਨੇ, ਕਿਉਂਕਿ ਸਾਡੀਆਂ ਸਟੇਜਾਂ ਤੇ ਜ਼ਿਆਦਾਤਰ ਮੈਨੂੰ ਪਤਾ ਹੈ ਸਾਧਨਾ ਵਾਲਿਆਂ ਦੀ ਗੱਲ ਤਕਰੀਬਨ ਖਤਮ ਹੋ ਚੁੱਕੀ ਹੈ। ਜੇ ਤੁਸੀਂ ਸਟੇਜ ਤੇ ਕਰੋ ਪਿੱਛੇ ਕੇ ਫੜ ਲੈਣਾ ਪਿੱਛੋਂ, ਇਹ ਇਹ ਬਾਬਿਆਂ ਦੀਆਂ ਗੱਲਾਂ ਹੈ ਜੀ। ਮੇਰੀ ਮੈਨੂੰ ਇੱਕ ਦਿਨ ਮੈਂ ਇੱਕ ਨੌਰਤਨ ਕਿਤਾਬ ਹੈ ਜਿਹੜੀ, ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ। ਇੱਕ ਘਟਨਾ ਨੇ ਨਾ ਸਾਰੀ ਜ਼ਿੰਦਗੀ ਮਨ ਨੂੰ ਇੰਨਾ ਕੰਟਰੋਲ ਕਰਕੇ ਰੱਖ ਦਿੱਤਾ ਪਿਆਰਿਓ, ਉਸ ਪਵਿੱਤਰ ਰੂਹ ਨੇ ਸਰੀਰ ਛੱਡਣ ਲੱਗਿਆਂ ਵੀ ਟਾਈਮ ਖੁੰਝਾਇਆ ਨਹੀਂ। ਇਹ ਸੇਵਾ ਕਰਦੇ ਸਨ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ, ਜਿਹੜਾ ਗੁਰਦੁਆਰਾ ਲੁਧਿਆਣੇ ਦੇ ਨਾਲ, ਤੇ ਇਹ ਤੇ ਬਾਬਾ ਕਿਸ਼ਨ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ। ਵਾਹਿਗੁਰੂ ਜੀ ਭਾਵਨਾ ਸਤਿਕਾਰ ਬਣਾਇਓ, ਕਿਤੇ ਬਾਬਾ ਲਫ਼ਜ਼ ਸੁਣ ਕੇ ਨਿੰਦਿਆ ਦੇ ਭਾਗੀ ਬਣ ਕੇ ਜ਼ਿੰਦਗੀ ਨਾ ਤਬਾਹ ਕਰ ਲਈਏ। ਇਹ ਸੇਵਾ ਕਰਦੇ ਸਨ ਉਹਨਾਂ ਕੋਲ। ਤੇ ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲੇ, ਰੇਰੂ ਸਾਹਿਬ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਸਥਾਨ ਹੈ ਜੀ, ਉੱਥੇ ਉੱਥੇ ਉਹ ਸੇਵਾ ਕਰਦੇ ਸਨ। ਉਹ ਆਪਣੇ ਹੱਥੀਂ ਹਲ ਵਾਹੁੰਦੇ ਸਨ, ਲੰਗਰ ਸਜਾਣਾ ਤੇ ਕੀਰਤਨ ਵੀ ਕਰਨਾ। ਤੇ ਬਾਬਾ ਈਸ਼ਰ ਸਿੰਘ ਜੀ ਦੀ ਡਿਊਟੀ ਸੀ ਦੋਨਾਂ ਦੀ ਸੇਵਾ ਵਿੱਚ ਰਹਿਣਾ। ਉਹਨਾਂ ਸੀ ਘੱਟ ਬੋਲਣਾ, ਸੱਤ ਦਾ ਚਿੰਤਨ ਕਰਨਾ, ਮਨ ਦੀ ਪਹਿਰੇਦਾਰੀ ਕਰਨੀ। ਸੱਚੀ ਮੁੱਚੀ ਸਿਮਰਨ ਚ ਹੁੰਦੀ ਹੈ ਪਹਿਰੇਦਾਰੀ। ਕਦੀ ਤੁਸੀਂ ਦ੍ਰਿਸ਼ਟੇ ਬਣ ਕੇ ਮਨ ਨੂੰ ਦੇਖੋ, ਜਿਵੇਂ ਇਸ ਤਰ੍ਹਾਂ ਆਪਾਂ ਟੀਵੀ ਵੇਖਦੇ ਹਾਂ ਨਾ, ਤੇ ਟੀਵੀ ਬਾਹਰ ਹੈ, ਆਪਾਂ ਦ੍ਰਿਸ਼ਟੇ ਬਣ ਕੇ ਦੇਖ ਰਹੇ ਹਾਂ। ਕਦੀ ਮਨ ਦੇ ਫੁਰਨਿਆਂ ਦੀ ਨਿਗਰਾਨੀ ਆਪਣੇ ਧੁਰ ਅੰਦਰ ਮਨ ਤੋਂ ਕਰਾਓ। ਮਨ ਦੀ ਨਿਗਰਾਨੀ ਮਨ ਹੀ ਕਰਦਾ ਹੈ।
ਉਹਨਾਂ ਨੇ ਕਿਹਾ ਵੀ ਚਿੰਤਨ ਕਰਨਾ। ਇੱਕ ਦਿਨ ਕੀ ਹੋਇਆ, ਕੀਰਤਨ ਵਿੱਚ ਕੁਛ ਮਿੰਟ, ਘੰਟਾ ਅੱਧਾ ਘੰਟਾ ਨਹੀਂ, ਕੁਛ ਮਿੰਟ ਸਿਰਫ ਸਾਜ਼ ਵਾਜਾ ਰੱਖਦਿਆਂ ਦੇਰੀ ਹੋ ਗਈ। ਕੁਛ ਮਿੰਟ ਹੋਏ, ਸਿਰਫ ਡੇਢ ਕੁ ਮਿੰਟ ਕੇ ਦੋ ਸੱਜਣ ਕੇ ਦੱਸਦੇ ਸਨ। ਬਾਬਾ ਅਤਰ ਸਿੰਘ ਉਹਨਾਂ ਨੇ ਕੀਰਤਨ ਸ਼ੁਰੂ ਕਰ ਦਿੱਤਾ। ਕੀਰਤਨ ਦੀ ਸਮਾਪਤੀ ਹੋਈ, ਸ਼ਾਮ ਨੂੰ ਕੋਲ ਬੁਲਾ ਲਿਆ। ਕਹਿੰਦੇ ਤੁਸੀਂ ਘਰੋਂ ਕਾਹਦੇ ਵਾਸਤੇ ਇੱਥੇ ਆਏ ਹੋ? ਆਤਮ ਸਾਧਨ ਲਈ? ਕਹਿੰਦੇ ਜੀ ਹਾਂ। ਉਹਨਾਂ ਫਿਰ ਇੱਕ ਕਹਾਣੀ ਸੁਣਾਈ। ਕਹਿੰਦੇ ਇੱਕ ਵਾਰੀ ਕਿਸੇ ਵਿਦਵਾਨ ਬੰਦਾ ਸੀ, ਉਹਦੀ ਭੈਣ ਵਿਧਵਾ ਹੋ ਗਈ। ਸਮਝਾਉਣ ਲਈ ਤੇ ਉਸਨੇ ਇੱਕ ਗੱਲ ਕਹੀ, ਭੈਣੇ ਦੇਖ, ਜੋ ਕੁਝ ਤੂੰ ਆਪਣੀ ਜ਼ਿੰਦਗੀ 'ਚ ਦੇਖ ਲਿਆ ਹੈ ਨਾ, ਸਚਾਈ ਇਹੀ ਆ, ਤੂੰ ਸਭ ਕੁਝ ਮਾਣ ਵੀ ਲਿਆ। ਮੈਂ ਕਹਿੰਦਾ ਮੇਰੀਆਂ ਦੋ ਤੇਰੇ ਸਾਹਮਣੇ ਰਾਏ ਨੇ, ਦੋ ਦੋ ਤਰ੍ਹਾਂ ਦੀ ਸਲਾਹ। ਇੱਕ ਤਰੀਕੇ ਹੀ ਜੇ ਦੂਸਰਾ ਘਰ ਵਸਾਣਾ ਉਹਦੇ ਵਾਸਤੇ ਵੀ ਮੈਂ ਤਿਆਰ ਹਾਂ, ਤੇ ਜੇ ਤੇਰਾ ਮਨ ਕਿਤੇ ਥਿਰ ਹੈ ਤੂੰ ਆਤਮ ਚਿੰਤਨ ਕਰੀ, ਕਿਸੇ ਨਾਲ ਗੱਲ ਨਾ ਕਰੀ। ਫਿਰ ਬੇਨਤੀ ਸੁਣਿਓ, ਮਨ ਨੂੰ ਸਾਧਨ ਲਈ ਬਹੁਤ ਕੁਝ ਕਰਨਾ ਪੈਂਦਾ ਹੈ, ਜ਼ਿਆਦਾ ਗੱਲ ਨਹੀਂ ਨਹੀਂ ਬਣਨਾ। ਆਤਮ ਚਿੰਤਨ ਕਰੀ, ਨਾਸ਼ਵਾਨਤਾ ਨੂੰ ਯਾਦ ਰੱਖੀ। ਜਦੋਂ ਕਿਤੇ ਮਨ ਭੈੜੇ ਪਾਸੇ ਜਾਂਦਾ ਹੋਵੇ, ਚੰਗੀਆਂ ਵਾਪਰੀਆਂ ਘਟਨਾਵਾਂ ਨੂੰ ਚੇਤੇ ਕਰੀ ਜਾਈ, ਕਿਤੇ ਸੰਗਤ ਨੂੰ ਚੇਤੇ ਕਰ ਲਈ, ਪਰ ਚੇਤਾ ਹੀ ਹੈ ਨਾ। ਗੁਰੂ ਸਾਹਿਬ ਨੇ ਬਹੁਤ ਜ਼ੋਰ ਦਿੱਤਾ ਹੈ ਫੁਰਨੇ ਤੇ, ਖਿਆਲ ਤੇ, ਥਾਟ ਤੇ। ਕਹਿੰਦੇ ਚੇਤੇ ਕਰ ਲਈ। ਉਹਨੇ ਕਿਹਾ ਜੀ ਠੀਕ। ਇੱਕ ਦਿਨ ਉਹ ਹਲ ਵਾਹ ਕੇ ਤੇ ਬਾਹਰੋਂ ਆਇਆ ਤੇ ਉਹਦੀ ਭੈਣ ਜਿਹੜੀ ਉਹ ਗੁਆਂਢਣ ਨਾਲ ਗੱਲਾਂ ਵੀ ਕਰੇ। ਕਹਿੰਦਾ ਉਹਨੂੰ ਕੋਲ ਬੁਲਾ ਕੇ ਕਹਿੰਦਾ, ਭੈਣੇ ਮੈਂ ਇੱਕ ਗੱਲ ਤੈਨੂੰ ਦੱਸਾਂ? ਕਹਿੰਦੀ ਦੱਸੋ। ਕਹਿੰਦੀ ਗੁੱਸਾ ਨਾ ਕਰੀ, ਤੂੰ ਘਰ ਵਸਾ ਲੈ, ਚੰਗਾ ਹੈ। ਉਹਨੇ ਕਿਹਾ ਜੀ ਕਿਉਂ? ਕਹਿਣ ਲੱਗੇ ਅੱਜ ਤੂੰ ਇਹਦੇ ਨਾਲ ਗੱਲਾਂ ਸ਼ੁਰੂ ਕੀਤੀਆਂ ਨੇ ਤੇ ਅੱਜ ਰਾਤ ਨੂੰ ਜਦੋਂ ਤੂੰ ਚਿੰਤਨ ਚ ਬਹੇਂਗੀ, ਇਹਦੀਆਂ ਗੱਲਾਂ ਤੇਰੇ ਅੰਦਰ ਨੂੰ ਖਿੰਡਾਣਗੀਆਂ, ਤੇਰੇ ਚ ਖਿੰਡਾ ਬਣੇਗਾ। ਫਿਰ ਤੂੰ ਖੱਬੇ ਸੱਜੇ ਦੇਖੇਂਗੀ, ਫਿਰ ਮਨ ਵਾਸ਼ਨਾ ਚ ਪ੍ਰਵਿਰਤ ਹੋ ਜਾਏਗਾ। ਵਾਸ਼ਨਾ ਚ ਪ੍ਰਵਿਰਤ ਹੋਏ ਮਨ ਨੇ ਤਨ ਨੂੰ ਦਾਗੀ ਕਰਨਾ ਹੈ। ਉਹਨੇ ਕਿਹਾ ਅੱਜ ਤੋਂ ਬਾਅਦ ਨਹੀਂ। ਬਾਬਾ ਈਸ਼ਰ ਸਿੰਘ ਇਸ ਤਰ੍ਹਾਂ ਖਲੋਤੇ ਸਨ। ਕਹਿਣ ਲੱਗੇ ਅੱਜ ਸਿਰਫ ਕੁਝ ਮਿੰਟ ਵਾਜਾ ਲੇਟ ਹੋਇਆ ਹੈ, ਕੱਲ ਨੂੰ ਵੀ ਅੱਧੇ ਘੰਟੇ ਤੱਕ ਜਾਏਗਾ। ਤੁਸੀਂ ਮਨ ਸਾਧਨ ਆਏ ਹੋ ਤੇ ਤੁਸੀਂ ਗੁਰੂ ਸਾਹਿਬ ਦੀ ਬਾਣੀ ਚ ਰੋਜ਼ ਪੜ੍ਹਦੇ ਹੋ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਅੱਗੇ ਕੀ ਹੈ? ਸਾਵਧਾਨ। ਸਾਵਧਾਨਤਾ ਦਰ ਤੇ ਨੇਮ ਦੇ ਟਾਈਮ ਵਿੱਚ ਫਰਕ ਨਾ ਪੈਣ ਦੇਈ।
ਸਾਵਧਾਨ ਇਕਾਗਰ ਚੀਤ। ਤੇ ਕਹਿੰਦੇ ਨੇ ਜੇ ਤੁਸੀਂ ਇਸ ਤਰ੍ਹਾਂ ਕਰਨਾ ਹੈ ਤੇ ਫਿਰ ਤੁਸੀਂ ਘਰਾਂ ਨੂੰ ਜਾਓ। ਬਸ ਉਸ ਦਿਨ ਸਤ ਬਚਨ ਕਿਹਾ ਤੇ ਸਾਰੀ ਜ਼ਿੰਦਗੀ ਜਿੱਦਣ ਚੋਲਾ ਵੀ ਇੰਗਲੈਂਡ ਛੱਡਿਆ ਪਿਆਰਿਓ, ਉਦਣ ਵੀ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਕੇ ਆਤਮ ਚਿੰਤਨ ਵਿੱਚ ਹੀ ਛੱਡਿਆ ਹੈ। ਮੈਂ ਸਿਰਫ ਇੱਕ ਬੇਨਤੀ ਕਰ ਰਿਹਾ, ਇਹਨੂੰ ਸਾਧਨ ਲਈ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਮੈਂ ਵੀ ਗੱਲਾਂ ਸੁਣਾਈ ਜਾ ਰਿਹਾ। ਇਹਨੂੰ ਕਾਬੂ ਕਰਨ ਲਈ ਇਹ ਬਹੁਤ ਤੇਜ਼ ਹੈ।